ਬਹੁਤ ਹੀ ਜ਼ਿਆਦਾ ਐਮਰਜੈਂਸੀ ਜਿਹੜੀ ਹੈਗੀ ਹੈ ਭਾਣਜੀ ਦੀ ਡੈਥ ਹੋ ਚੁੱਕੀ ਹੈ ਇਹਨਾਂ ਦੀ।
ਉੱਥੋਂ ਮੋੜ ਲਈ ਇੱਧਰ ਦੀ ਆਇਆ ਮੂਹਰੇ ਖੜੇ ਆ।
death ਹੋ ਗਈ ਹੈ ਯਾਰ ਮੇਰੇ ਭਾਣ
ਜੀ ਬੋਲੋ।
ਹਾਂਜੀ ਭਾਈ ਦੇਖੋ ਆਪਣੇ ਭਾਣਜੇ ਦੀ ਡੈਥ ਹੋ ਗਈ ਹੈ 17 ਸਾਲ ਉਮਰ ਹੈ ਤੇ ਪਿੱਛੇ ਤੋਂ ਘੱਟੋ ਘੱਟ ਅਸੀਂ 100 ਕਿਲੋਮੀਟਰ ਦਾ ਸਫ਼ਰ ਕਰਨਾ ਕੋਈ ਰਸਤਾ ਹੀ ਨਹੀਂ ਮਿਲਦਾ ਦੱਸੋ ਅਸੀਂ ਜਾਈਏ ਕਿਤੇ ਗੱਡੀ ਹੈ ਫੈਮਿਲੀ ਹੈ ਸਾਰੀ ਨਾਲ ਬੈਠੀ ਹੈ ਆਹ ਗੱਡੀ ਹੈ ਦੇਖੋ।
ਜੀ ਕਿੱਥੇ ਗੱਡੀ ਹੈ ਤੁਹਾਡੀ? ਭਾਣਜੀ ਡੈਥ ਹੋ ਗਈ ਤੁਹਾਡੀ?
ਭਾਣਜੇ ਦੀ ਡੈਥ ਹੋ ਗਈ ਹੈ।
ਠੀਕ ਹੈ ਠੀਕ ਹੈ। ਪਰਿਵਾਰਕ ਮੈਂਬਰ ਕੌਣ ਕੌਣ ਨੇ?
ਪਰਿਵਾਰਕ ਮੰਮੀ ਆ ਦਾਦੀ ਹੈ ਪ੍ਰਾਹੁਣਾ ਹੈ।
ਜੀ।
ਹਾਂ ਕਰੀ
ਹਾਂਜੀ ਬੇਬੇ ਕੀ ਹੋ ਗਿਆ ਜੀ?
ਹਾਂਜੀ।
ਭਾਣਜੇ ਦੱਸੋ
ਦੋਤਾ ਜੀ ਮੇਰਾ।
ਹਾਂਜੀ।
ਦੋਤਾ ਮੁੱਕ ਗਿਆ ਵੀਰ ਜੀ ਮੇਰਾ ਅਟੈਕ ਹੋ ਕੇ।
ਠੀਕ ਹੈ ਜੀ। ਤੁਹਾਨੂੰ ਪਤਾ ਵੀ ਅੱਜ ਪੰਜਾਬ ਬੰਦ ਸੀਗਾ ਅੱਜ ਕਾਲ ਦਿੱਤੀ ਸੀ ਕਿਸਾਨਾਂ ਵੱਲੋਂ।
ਅਟੈਕ ਹੋ ਗਿਆ
ਨਾ
ਹੁਣ ਤੁਹਾਡੀ ਗੱਡੀ ਅੱਗੇ ਜਾਣ ਦੇ ਰਹੇ ਨੇ ਕੀ ਕੀ ਚੱਕਰ ਪੈ ਰਿਹਾ?
ਉਹ ਰਸਤਾ ਬੰਦ ਆ ਭਾਜੀ ਕਿੱਧਰ ਨੂੰ ਜਾਈਏ ਕਿੱਧਰ ਨੂੰ
ਰਸਤਾ ਬੰਦ ਜੀ ਜਾਈਏ ਕਿੱਧਰ ਨੂੰ ਵੀਰ ਜੀ ਅਸੀਂ।
ਕਿਹੜੀ ਜਗ੍ਹਾ ਪਹੁੰਚਣਾ ਵੀਰ ਜੀ?
ਪਟਿਆਲੇ ਪਹੁੰਚਣਾ ਬਾਈ ਜੀ।
ਠੀਕ ਹੈ। ਕੀ ਕਿਵੇਂ ਡੈਥ ਕਿਵੇਂ ਹੋ ਗਈ? ਕੀ ਗੱਲਬਾਤ ਹੋ ਗਈ?
ਬਿਮਾਰ ਸੀਗੇ ਅਟੈਕ ਹੋ ਗਿਆ।
ਅੱਛਾ ਜੀ।
ਹਾਂ
ਠੀਕ ਹੈ। ਤੁਸੀਂ ਕੋਸ਼ਿਸ਼ ਕਰੋ ਗੱਲਬਾਤ ਕਰੋ ਕਿਸਾਨਾਂ ਨਾਲ ਜਾ ਕੇ।
ਚਲੋ ਆਜੋ।
ਜੀ
ਬਾਈ ਤੁਸੀਂ ਗੱਡੀ ਲਿਆਓ। ਯਾਰ ਬਾਈ ਕਰਵਾਈ ਮੜਾ
ਤੁਸੀਂ ਪ੍ਰਧਾਨ ਜੀ ਨਾਲ ਗੱਲਬਾਤ ਕਰੋ ਨਾ।
ਕਿਹੜਾ ਪ੍ਰਧਾਨ ਬਾਬਾ ਜੀ ਆਪਣਾ ਪਾਣਾ ਸਾਹਿਬ ਦੀ ਡੈਥ ਹੋ ਗਈ ਪਹਿਲੇ ਬੜੀ ਦੂਰ ਤੋਂ ਆ ਰਹੇ ਪਟਿਆਲਾ ਜਾਣਾ।
ਉਧਰ ਪ੍ਰਧਾਨ ਜੀ ਨਾਲ ਗੱਲ
ਆ ਮੈਂ ਦੇਖੋ ਫੋਟੋ ਦਿਖਾਣਾ ਜਾਣਾ ਆ ਗੱਡੀਆਂ ਖੜੀਆਂ ਪਹਿਲੇ ਬਹੁਤ
ਕਢਾ ਕਿੱਥੇ ਆ ਕੱਢਣਾ ਕਿੱਥੇ ਆ ਬੋਲ
ਇੱਧਰ ਨੇ ਪ੍ਰਧਾਨ ਜੀ ਉੱਧਰ ਗੱਲ ਕਰੋ ਤੁਸੀਂ ਕਿਸਾਨਾਂ ਦੇ ਪ੍ਰਧਾਨ ਇੱਧਰ ਨੇ ਉੱਧਰ ਗੱਲਬਾਤ ਕਰੋ ਤੁਸੀਂ ਅੱਗੇ ਜਾ ਕੇ।
ਗੱਡ- ਗੱਡੀ ਆ ਖੜੀ ਹੈ ਪਿੱਛੇ ਕਿੱਧਰੋਂ ਹੀ?
ਕਿੱਥੇ ਆ ਗੱਡੀ ਫਿਰ ਲਿਆ ਯਾਰ ਇੱਧਰੋਂ। ਕਿੱਧਰ ਆ, ਇੱਧਰ ਦੀ ਲਿਆ। ਇੱਧਰ ਦੀ ਲਿਆ ਉਰੋਂ ਦੀ। ਇੱਧਰ ਦੀ ਲਿਆ ਵੀਰੇ। ਆ ਉਰੋਂ ਦੀ ਉੱਥੋਂ ਦੀ ਇੱਧਰ ਦੀ ਲਿਆ। ਆ ਉਰੋਂ ਦੀ ਲਿਆ
ਜਾਣਾ ਕਿੱਧਰ ਹੈ ਬਾਈ? ਪਟਿਆਲੇ ਜਾਣਾ ਹੈ?
ਪਟਿਆਲੇ ਜਾਣਾ ਬਾਈ ਜੀ ਪਟਿਆਲੇ ਜਾਣਾ
ਇੱਧਰਲੀ ਪਾਸੇ ਦੀ ਲਿਆ
ਪਟਿਆਲੇ ਜਾਣਾ ਹੈ?
ਹਾਂ ਪਟਿਆਲੇ ਜਾਣਾ।
ਸੋ ਦੇਖ ਸਕਦੇ ਹੋ ਜੀ ਇਹਨਾਂ ਦੇ ਭਾਣਜੇ ਦੀ ਡੈਥ ਹੋ ਚੁੱਕੀ ਹੈ।
ਇੱਧਰ ਦੀ ਲਿਆ ਚੰਗਾ ਵੀਰੇ ਉੱਥੋਂ ਜਾ ਕੇ ਨਾ ਇੱਧਰ ਦੀ ਲਿਆ ਆਹ ਪੈਟਰੋਲ ਪੰਪ
ਆਏ।
ਸੋ ਜਿਹੜਾ ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਹੈ ਉਹ ਜਾਮ ਕੀਤਾ ਗਿਆ ਹੈ।
ਵਾਲੇ ਲਵੀ ਉਰੋਂ ਕਢਾਉਣਾ ਮੈਂ ਕੋਈ ਨਾ ਕਰ
30 ਤਰੀਕ ਦਾ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਸੀ। ਸੋ ਬਾਈ ਹੋਰਾਂ ਨੂੰ ਐਮਰਜੈਂਸੀ ਆਈ ਪਈ ਹੈ ਪੂਰੀ। ਸੋ ਦੇਖ ਸਕਦੇ ਹੋ ਗੱਡੀ ਲੰਘਣ ਦੀ ਜਗ੍ਹਾ ਨਹੀਂ ਬਿਲਕੁਲ ਵੀ ਹੈਗੀ। ਟਰਾਲੀਆਂ ਲਗਾ ਦਿੱਤੀਆਂ ਗਈਆਂ ਨੇ। ਸੋ ਬਾਈ ਹੁਣ ਸਰਵਿਸ ਲੇਨ ਤੋਂ ਗੱਡੀ ਘੁਮਾਉਣ ਦੀ ਕੋਸ਼ਿਸ਼ ਕਰ ਰਹੇ ਨੇ।